भारत माता की जय! भारत माता की जय! भारत माता की जय! ਜੈਕਾਰਾ ਵੀਰ ਬਜਰੰਗੇ!
ਹਰ ਹਰ ਮਹਾਦੇਵ!
ਵੈਦਿਆ ਜੀ ਅਮਰ ਰਹੇ! ਅਰੁਣ ਵੈਦਿਆ ਜੀ ਅਮਰ ਰਹੇ!
PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਅੱਜ ਸ਼ਿਵ ਸੈਨਾ ਭਾਰਤਵੰਸ਼ੀ ਦੇ ਰਾਸ਼ਟਰੀ ਪ੍ਰਧਾਨ ਯੋਗੇਸ਼ ਬਖਸ਼ੀ ਜੀ, ਪੰਜਾਬ ਚੇਅਰਮੈਨ ਰਾਜਨ ਕੋਹਲੀ, ਜ਼ਿਲ੍ਹਾ ਪ੍ਰਧਾਨ ਸੋਨੂ ਵੰਸ਼, ਸਿੱਖ ਸੰਗਤ ਵਿੰਗ ਜ਼ਿਲ੍ਹਾ ਪ੍ਰਧਾਨ ਅੰਕਿਤਪ੍ਰੀਤ ਸਿੰਘ ਦੀ ਅਗਵਾਈ ਹੇਠ ਰਾਸ਼ਟਰੀ ਦਫ਼ਤਰ ਨਿਊ ਚੰਦਰ ਨਗਰ, ਹੈਬੋਵਾਲ ਕਲਾਂ, ਲੁਧਿਆਣਾ ਵਿਖੇ ਜਨਰਲ ਅਰੁਣ ਕੁਮਾਰ ਸ਼੍ਰੀਧਰ ਵੈਦਿਆ ਜੀ ਨੂੰ ਉਹਨਾਂ ਦੇ ਸ਼ਹੀਦੀ ਦਿਵਸ ਤੇ ਸ਼ਰਧਾਂਜਲੀ ਭੇਟ ਕਰਨ ਲਈ ਫੁੱਲ ਭੇਟ ਕੀਤੇ ਗਏ। ਉਹਨਾਂ ਨੇ ਦੱਸਿਆ ਕਿ ਜਨਰਲ ਵੈਦਿਆ ਨੇ ਆਪਰੇਸ਼ਨ ਬਲੂ ਸਟਾਰ ਦੌਰਾਨ ਪੰਜਾਬ ਵਿੱਚ ਅੱਤਵਾਦ ਨੂੰ ਖਤਮ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਅਤੇ ਪੰਜਾਬ ਵਿੱਚ ਸ਼ਾਂਤੀ ਸਥਾਪਿਤ ਕੀਤੀ ਅਤੇ ਅੱਤਵਾਦ ਦਾ ਖਾਤਮਾ ਕੀਤਾ। ਸੇਵਾ ਮੁਕਤੀ ਤੋਂ ਬਾਅਦ ਪੂਨੇ ਵਿੱਚ ਅੱਤਵਾਦੀਆਂ ਨੇ ਉਹਨਾਂ ਨੂੰ ਧੋਖੇ ਨਾਲ ਗੋਲੀ ਮਾਰ ਕੇ ਮਾਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਲੋਕ ਅਤੇ ਸ਼ਿਵ ਸੈਨਾ ਭਾਰਤਵੰਸ਼ੀ ਜਨਰਲ ਵੈਦਿਆ ਜੀ ਦੀ ਕੁਰਬਾਨੀ ਨੂੰ ਕਦੇ ਨਹੀਂ ਭੁੱਲ ਸਕਦੇ। ਇਸ ਮੌਕੇ ਮਨੋਹਰ ਲਾਲ, ਸ਼ਮੀਮ ਅਤੇ ਹੋਰ ਵਰਕਰ ਮੌਜੂਦ ਸਨ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ PEHLI AWAAZ LIVE ਤੋਂ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਅੱਜ ਸ਼ਿਵ ਸੈਨਾ ਭਾਰਤਵੰਸ਼ੀ ਵੱਲੋਂ, ਸਮੁੱਚੀ ਟੀਮ ਵੱਲੋਂ ਅੱਜ ਰਾਸ਼ਟਰੀ ਕਾਰਿਆਲੈ ਨਿਊ ਚੰਦਰ ਨਗਰ ਦੇ ਵਿੱਚ ਜਨਰਲ ਸ਼੍ਰੀ ਅਰੁਣ ਵੈਦ ਜੀ ਦਾ ਅਸੀਂ 10 ਅਗਸਤ ਨੂੰ 86 ਸ਼ਹੀਦ ਹੋ ਗਏ ਸੀਗੇ। ਇਹਨਾਂ ਦਾ ਅਸੀਂ ਅੱਜ ਫੁੱਲ ਅਰਪਿਤ ਕਰਕੇ ਇਹਨਾਂ ਨੂੰ ਸ਼ਹੀਦੀ ਤੇ ਅਰਪਿਤ ਕੀਤੀ ਗਈ ਹੈ। ਔਰ ਇਹਨਾਂ ਨੂੰ ਜਦੋਂ ਬਲੂ ਸਟਾਰ ਵੇਲੇ ਇਹਨਾਂ ਦਾ ਬਹੁਤ ਅਹਿਮ ਰੋਲ ਸੀਗਾ, ਸਾਡੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੇ ਵਿੱਚ ਇਹਨਾਂ ਦਾ ਅਹਿਮ ਰੋਲ ਸੀਗਾ। ਇਹਨਾਂ ਨੇ ਜਦੋਂ ਰਿਟਾਇਰ ਹੋ ਗਏ ਤਾਂ ਇਹਨਾਂ ਨੂੰ ਕੁਛ ਅੱਤਵਾਦੀਆਂ ਨੇ ਜਾ ਕੇ ਉੱਥੇ ਪੂਨੇ ਜਾ ਕੇ ਇਹਨਾਂ ਨੂੰ ਗੋਲੀ ਨਾਲ ਹੱਤਿਆ ਕਰਤੀ ਸੀਗੀ ਧੋਖੇ ਦੇ ਨਾਲ। ਤੇ ਇਹਨਾਂ ਦੀ ਜਿਹੜੀ ਸ਼ਹੀਦੀ ਆ ਭੁਲਾਈ ਨਹੀਂ ਜਾ ਸਕਦੀ। ਅੱਜ ਕੱਲ੍ਹ ਇਹਨਾਂ ਨੂੰ ਅਸੀਂ ਫੁੱਲ ਅਰਪਿਤ ਕਰਕੇ ਸ਼ਿਵ ਸੈਨਾ ਭਾਰਤ ਵੰਸ਼ੀ ਸਮੁੱਚੀ ਟੀਮ ਨੇ ਇਹਨਾਂ ਨੂੰ ਫੁੱਲ ਅਰਪਿਤ ਕੀਤੇ ਗਏ।
ਸਰ, ਅੱਗੇ 15 ਅਗਸਤ ਵੀ ਆ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
15 ਅਗਸਤ ਨੂੰ ਸਾਡਾ ਸੁਤੰਤਰਤਾ ਦਿਵਸ ਹੈਗਾ, ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ ਜੀ। ਔਰ ਮੈਂ ਆਪਣੇ ਇਸ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਕਹਿਣਾ ਚਾਹੂੰਗਾ ਵੀ ਸਾਰੇ ਦੇਸ਼ 'ਚ ਤਿਰੰਗਾ ਲਹਿਰਾਉਣ। ਔਰ ਕੁਛ ਜੇ ਦੇਸ਼ ਵਿਰੋਧੀ ਲੋਕ ਹੈਗੇ ਆ, ਉਹਨਾਂ ਨੇ ਕਿਹਾ ਵੀ ਅਸੀਂ 15 ਅਗਸਤ ਨੂੰ ਅਸੀਂ ਕਾਲੇ ਝੰਡੇ ਦਿਖਾਵਾਂਗੇ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਉਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਸ ਦਿਨ ਸਾਡਾ ਦੇਸ਼ ਸੁਤੰਤਰ ਹੋਇਆ ਸੀਗਾ। ਭਾਰਤ ਵਿੱਚ ਇੱਕੋ ਸੰਵਿਧਾਨ ਦੇ ਹਿਸਾਬ ਨਾਲ ਸਭ ਨੂੰ ਬਰਾਬਰ ਦਾ ਕਾਨੂੰਨ ਦਾ ਅਧਿਕਾਰ ਹੈਗਾ ਵਾ, ਜੋ ਕਿ ਸੁਤੰਤਰਤਾ ਦਿਵਸ ਨੂੰ ਮਨਾਉਣ ਦੇ ਵਿੱਚ ਕੋਈ ਵਿਘਨ ਪਾਉਂਦਾ ਵਾ ਜਾਂ ਕਾਲੇ ਝੰਡੇ ਦਿਖਾਉਂਦਾ ਵਾ, ਉਹਦੇ ਉੱਪਰ ਦੇਸ਼ ਵਿਰੋਧੀ ਦੇ ਆਪਣਾ ਪਰਚਾ ਦਰਜ ਕੀਤਾ ਜਾਵੇ ਜੀ।
ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ?
ਸ਼ਹਿਰ ਸੰਦੇਸ਼ ਦੇਣਾ ਚਾਹੁੰਦੇ ਹੈਗੇ ਆ ਵੀ ਸਾਰੇ ਜਿਹੜੇ ਆਪਣਾ ਹਿੰਦੂ ਸਿੱਖ ਭਾਈਚਾਰਾ ਵਾ, ਸਭ ਮਿਲ ਕੇ ਰਹਿ ਰਿਹਾ ਇਸ ਟਾਈਮ ਤੇ ਔਰ ਬਹੁਤ ਹੀ ਅੱਛਾ ਆਪਣਾ ਪੰਜਾਬ 'ਚ ਮਾਹੌਲ ਹੈਗਾ ਵਾ। ਕੁਝ ਸ਼ਰਾਰਤੀ ਤੱਤਵ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹਨ, ਉਹ ਆਪਾਂ ਸਾਰੇ ਮਿਲ ਕੇ ਉਹਨਾਂ ਨੂੰ ਆਪਾਂ ਮੂੰਹ ਤੋੜ ਕੇ ਜਵਾਬ ਦੇਵਾਂਗੇ। ਪ੍ਰਸ਼ਾਸਨ ਪੂਰੀ ਸਾਥ ਦਿਓ ਤਾਂ ਕਿ ਆਪਾਂ ਸਾਰੇ ਇਕਜੁੱਟ ਹੋ ਕੇ ਰਹਿ ਸਕੀਏ।